ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਸਮਾਜ ਦੇ ਵਿੱਚ ਅੱਜਕੱਲ ਜੋ ਕੁਝ ਚੱਲ ਰਿਹਾ ਹੈਗਾ ਉਸ ਦੇ ਉੱਪਰ ਧਾਰਮਿਕ ਜਥੇਬੰਦੀਆਂ ਵੀ ਪੂਰਾ ਧਿਆਨ ਕੇਂਦਰਿਤ ਕਰ ਰਹੀਆਂ ਨੇ। ਜਥੇਦਾਰ ਕੁਲਦੀਪ ਸਿੰਘ ਗੜਗੱਜ, ਹਾਲਾਂਕਿ ਉਹਨਾਂ ਦੀ ਜਥੇਦਾਰੀ ਨੂੰ ਲੈ ਕੇ ਸਵਾਲ ਨੇ, ਪਰ ਫਿਰ ਵੀ ਅੱਜ ਕੌਮ ਦੇ ਨਾਮ ਸੰਦੇਸ਼ ਦਿੱਤਾ ਉਹਨਾਂ ਨੇ ਆਪਣੇ ਵੱਲੋਂ। ਇੱਕ ਧਾਰਮਿਕ ਸਮਾਗਮ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਇਆ, ਸਥਾਪਨਾ ਦਿਹਾੜਾ ਮਨਾਇਆ ਗਿਆ ਅੱਜ, ਤਾਂ ਉਸ ਮੌਕੇ ਜਿੱਥੇ ਵੱਖ-ਵੱਖ ਤਕਰੀਰਾਂ ਹੋਈਆਂ, ਉੱਥੇ ਪੰਥ ਦੇ ਨਾਮ ਸੰਦੇਸ਼ ਦਿੰਦੇ ਇੱਕ ਗੱਲ ਆਖੀ ਹੈ ਲੱਚਰਤਾ ਬਾਰੇ। ਕਹਿੰਦੇ ਵੱਧਦੀ ਜਾ ਰਹੀ ਹੈ, ਗੁਰੂ ਦੇ ਸਿੱਖਾਂ ਨੂੰ ਗੁਰੂ ਬਾਣੀ ਦੇ ਨਾਲੋਂ ਤੋੜਨ ਦੇ ਲਈ ਇਹ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਦੇ ਜ਼ਰੀਏ ਕੀਤੀਆਂ ਜਾ ਰਹੀਆਂ, ਸੁਚੇਤ ਰਹਿਣ ਦੀ ਲੋੜ ਹੈ। ਨਾਲ ਬਾਕੀ ਲੋਕਾਂ ਨੂੰ ਵੀ ਉਹਨਾਂ ਨੇ ਸਿੱਧੇ ਤੌਰ ਤੇ ਸੁਨੇਹਾ ਦਿੱਤਾ ਹੈ। ਗੱਲ ਇਹ ਵੀ ਕਰਨੀ ਹੈ ਕਿ ਜਿਸ ਤਰੀਕੇ ਨਾਲ ਇੱਕ ਕਮਲ ਕੌਰ ਕੰਚਨ ਕੁਮਾਰੀ ਜਿਸ ਦੇ ਕਤਲ ਨੂੰ ਲੈ ਕੇ ਵੱਖ-ਵੱਖ ਟਿੱਪਣੀਆਂ ਜਿਹੜੀਆਂ ਲਗਾਤਾਰ ਚਰਚਾ ਦਾ ਵਿਸ਼ਾ ਬਣ ਰਹੀਆਂ ਨੇ, ਹੈੱਡ ਗ੍ਰੰਥੀ ਸਾਹਿਬ ਵੱਲੋਂ ਵੀ ਇੱਕ ਟਿੱਪਣੀ ਕੀਤੀ ਗਈ ਹੈ, ਚਰਚਾ ਉਹਦੀ ਵੀ ਕਰਨੀ ਹੈ। ਚਰਚਾ ਇਹ ਵੀ ਕਰਨੀ ਹੈ ਕਿ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਸਿੱਧੇ ਤੌਰ ਤੇ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਨਮੁਖ ਪੇਸ਼ ਹੋਣਾ ਪਿਆ, ਹੁਣ ਇੱਕ ਹੋਰ ਤਖਤ ਨੇ ਸਮਾਂ ਦਿੱਤਾ ਹੋਇਆ ਸੀ, ਉਹ 20 ਦਿਨ ਦਾ ਸਮਾਂ ਬੀਤ ਗਿਆ। ਇਸ ਸਮਾਂ ਬੀਤਣ ਤੋਂ ਬਾਅਦ ਕੀ ਐਕਸ਼ਨ ਹੋਵੇਗਾ, ਕੀ ਕੋਈ ਵਿਚਲਾ ਰਾਹ ਲੱਭ ਲਿਆ ਗਿਆ ਹੈਗਾ, ਚਰਚਾ ਇਹਦੀ ਵੀ ਕਰਨੀ ਹੈਗੀ ਹੈ। ਚਰਚਾ ਇਹ ਵੀ ਕਰਨੀ ਹੈ ਕਿ ਅਕਸਰ ਅਸੀਂ ਦੇਖਦੇ ਸੀਗੇ ਕਿ ਪਾਕਿਸਤਾਨ ਦੇ ਵਿੱਚ ਸਾਡੇ ਸਿੱਖਾਂ ਦੇ ਬਹੁਤ ਸਾਰੇ ਜਿਹੜੇ ਧਾਰਮਿਕ ਸਥਾਨ ਆ ਉਹ ਰਹਿ ਗਏ ਵੰਡ ਤੋਂ ਬਾਅਦ। ਤਾਂ ਇਹ ਸੀਗਾ ਕਿ ਹਰ ਸਾਲ ਜਦੋਂ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਸੀ, ਕੋਈ ਬਰਸੀ ਹੁੰਦੀ ਸੀ, ਕੋਈ ਪਾਵਨ ਦਿਹਾੜਾ ਹੁੰਦਾ ਸੀ, ਜਨਮ ਦਿਹਾੜਾ ਹੁੰਦਾ ਸੀਗਾ, ਉੱਥੇ ਜਥੇ ਜਾਂਦੇ ਸੀਗੇ। ਪਰ ਭਾਰਤ ਪਾਕ ਵਿਚਾਲੇ ਜਿਹੜੀ ਜੰਗ ਚੱਲੀ ਹੋਈ ਆ ਉਹਦੇ ਹਾਲਾਤਾਂ ਨੂੰ ਦੇਖਦੇ ਹੋਏ ਐਸਜੀਪੀਸੀ ਨੇ ਇੱਕ ਆਪਣੇ ਤੌਰ ਤੇ ਫੈਸਲਾ ਲੈ ਲਿਆ ਕਿ 29 ਜੂਨ ਨੂੰ ਇੱਕ ਬਰਸੀ ਜਿਹੜੀ ਮਨਾਈ ਜਾਣੀ ਹੈ ਉੱਥੇ ਨਹੀਂ ਜਾਣਾ। ਗੱਲ ਉਹਦੀ ਵੀ ਕਰਨੀ ਹੈ। ਤਮਾਮ ਮਸਲੇ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਉਹਨਾਂ ਦਾ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਤਾਂ ਇਸੇ ਦਾ ਕਰ ਲਈਏ ਕਿ ਜਿਹੜੀ ਲੱਚਰਤਾ ਜਿਸ ਤਰੀਕੇ ਨਾਲ ਅਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀ ਚਰਚਾ ਇਸ ਮਸਲੇ ਤੇ ਹੋ ਚੁੱਕੀ ਹੈ, ਪਰ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਵੀ ਸਿੱਧੇ ਤੌਰ ਤੇ ਇੱਕ ਚਰਚਾ ਕੀਤੀ ਗਈ, ਜ਼ਿਕਰ ਕੀਤਾ ਗਿਆ, ਕਿਉਂਕਿ ਪਾਵਨ ਦਿਹਾੜਾ ਮਨਾਇਆ ਜਾ ਰਿਹਾ ਸੀ, ਅੱਜ ਸਥਾਪਨਾ ਦਿਹਾੜਾ ਸੀਗਾ, ਦਰਬਾਰ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਪ੍ਰੋਗਰਾਮ ਉਲੀਕੇ ਜਾਂਦੇ, ਤਾਂ ਉਸ ਮੌਕੇ ਬੋਲਦੇ ਹੋਏ ਉਹਨਾਂ ਨੇ ਲੱਚਰਤਾ ਦੇ ਮਸਲੇ ਤੇ ਖਾਸ ਕਰਕੇ ਸੰਗਤ ਨੂੰ ਧਿਆਨ ਦੇਣ ਦੀ ਗੱਲ ਆਖੀ ਹੈ। ਕੀ ਪੂਰਾ ਮਾਹੌਲ ਬਣਿਆ ਸੀ, ਕੀ ਵਾਕਿਆ ਤੁਹਾਡੇ ਧਿਆਨ ਦੇ ਵਿੱਚ ਹੈਗਾ ਜੀ?
ਮੈਂ ਇਸ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਝੂਠੇ ਪੁਲਿਸ ਮੁਕਾਬਲੇ ਦਾ ਕੇਸ ਨੂੰ ਡਿਸਕਸ ਕਰਨਾ ਚਾਹੁੰਦਾ।
ਜੀ ਜੀ ਜੀ।
ਬੜਾ ਇੰਟਰਸਟਿੰਗ ਕੇਸ। ਸੰਨ 2015 ਦੇ ਵਿੱਚ ਅਕਾਲੀ ਸਰਕਾਰ ਸੀ ਤੇ ਇੱਕ ਅਕਾਲੀ ਆਗੂ ਮੁਖਤਵਿੰਦਰ ਸਿੰਘ ਜਿਹੜਾ ਅੰਮ੍ਰਿਤਸਰ ਦੇ ਰਾਮਬਾਗ ਤੋਂ ਗਿਆ ਤੇ ਉਹਨੇ ਵੇਰਕੇ ਜਾਣਾ ਸੀ।
ਜੀ।
ਕਿਸੇ ਨੇ ਇਨਫੋਰਮੇਸ਼ਨ ਦਿੱਤੀ ਵੀ ਇਹ ਗੱਡੀ ਦੇ ਵਿੱਚ ਬਕਾਇਦਾ ਤੌਰ ਤੇ ਗੈਂਗਸਟਰ ਨੇ, ਅੱਤਵਾਦੀ ਨੇ ਤੇ ਉਹ ਜਾ ਰਹੇ ਨੇ। ਜਦੋਂ ਮੁਖਵਿੰਦਰ ਸਿੰਘ ਗਿਆ, ਜਿਹੜੀ ਗੱਡੀ ਦਾ ਨੰਬਰ ਉਹਨਾਂ ਦਿੱਤਾ ਸੀ, ਨੰਬਰ ਤੋਂ ਨਾ ਵੇਖਿਆ ਨਹੀਂ, ਸਿਰਫ ਗੋਲੀਆਂ ਚਲਾਤੀਆਂ ਤੇ ਉਸ ਗੋਲੀਆਂ ਨਾਲ ਜਿਹੜਾ ਸੀ ਮੁਖਵਿੰਦਰ ਸਿੰਘ ਦੀ ਡੈਥ ਹੋ ਜਾਂਦੀ।
ਜੀ।
ਬਾਅਦ ਦੇ ਵਿੱਚ ਜਿਹੜਾ ਉਹ ਬਕਾਇਦਾ ਤੌਰ ਤੇ ਜਦੋਂ ਪਤਾ ਲੱਗਦਾ ਵੀ ਗਲਤੀ ਹੋ ਗਈ, ਗਲਤੀ ਵੀ ਬਲੰਡਰ ਹੋ ਗਈ। ਦੂਸਰੀ ਚੀਜ਼ ਇਹ ਆ ਵੀ ਉਹ ਜਿਹੜੀ ਪੁਲਿਸ ਆ ਉਹ ਵਰਦੀ 'ਚ ਨਹੀਂ, ਸਿਵਲ ਦੇ ਵਿੱਚ ਸੀ।
ਜੀ।
ਹੁਣ ਜੇ ਸਿਵਲ ਦੇ ਵਿੱਚ ਹੀ ਤੁਸੀਂ ਗੋਲੀ ਚਲਾਉਂਦੇ, ਜੇ ਅਗਲੇ ਕੋਲ ਕੋਈ ਹਥਿਆਰ ਹੁੰਦਾ ਆਪਣਾ ਕੋਈ ਨਾ ਕੋਈ, ਉਹ ਵੀ ਗੋਲੀ ਚਲਾਉਂਦਾ, ਤੁਹਾਡਾ ਬੰਦਾ ਮਰ ਜਾਏ ਫਿਰ ਕੀ ਬਣਦਾ?
ਜੀ।
ਪੁਲਿਸ ਦਾ ਕੰਮ ਜੇ ਤੁਸੀਂ ਇਹੋ ਜਿਹੀ ਕੋਈ ਕਾਰਵਾਈ ਪਾਉਂਦੇ ਹੋ, ਆਪਣੀ ਵਰਦੀ 'ਚ ਰਹੋ ਤੁਸੀਂ।
ਹੂੰ।
ਦੂਸਰੀ ਚੀਜ਼, ਜਿਹੜੇ ਹਥਿਆਰਾਂ ਨਾਲ ਇਹਨਾਂ ਨੇ ਉਹਦਾ ਕਤਲ ਕੀਤਾ, ਉਹ ਹਥਿਆਰ ਇਹਨਾਂ ਲੋਕਾਂ ਦਾ ਇਸ਼ੂ ਨਹੀਂ ਕੀਤੇ ਗਏ ਸੀ।
ਜੀ।
ਤੀਸਰੀ ਚੀਜ਼, ਇਹਦੇ 'ਚ 8 ਬੰਦੇ ਸੀਗੇ, 8 ਦੇ ਵਿੱਚ 9ਵਾਂ ਬਾਹਰ ਚਲੇ ਗਿਆ, ਡੀਸੀਪੀ ਪਰਮਪਾਲ ਸਿੰਘ
ਹੂੰ।
ਚਲੇ ਗਿਆ। ਵੀ ਜਿਨ੍ਹਾਂ ਨੇ ਮੁੜ ਕੇ ਕੀਤਾ ਵੀ ਉਹ ਜਿਹੜੀ ਗੱਡੀ ਸੀ ਨਾ, ਉਹ ਪਲੇਟਾਂ ਜਿਹੜੀਆਂ ਲਾ ਕੇ ਜਿਹੜੀ ਕਿ ਦੱਸੀਆਂ ਸੀ ਕਿਸੇ ਨੇ ਪਿਆ ਗੱਡੀ 'ਚ ਅੱਤਵਾਦੀ, ਉਹ ਪਲੇਟਾਂ ਬਦਲੀਆਂ ਗਈਆਂ ਉਹਦੀਆਂ ਵੀ ਇਹ ਸ਼ੋਅ ਕਰਨ ਵਾਸਤੇ ਵੀ ਵਾਕਿਆ ਹੀ ਅੱਤਵਾਦੀ ਇਹਦੇ ਵਿੱਚ ਸਨ।
ਜੀ। ਸਬੂਤਾਂ ਨਾਲ ਛੇੜਛਾੜ ਜਿਹਨੂੰ ਕਹਿ ਦਿੰਦੇ ਆਪਾਂ।
ਸਬੂਤਾਂ ਨਾਲ ਛੇੜਛਾੜ।
ਹੂੰ।
ਉਹ ਮਾਮਲਾ ਫਿਰ ਜਿਹੜਾ ਸੀ ਹਿਊਮਨ ਰਾਈਟਸ ਦਾ ਸੀਗਾ, ਰਾਜਵਿੰਦਰ ਸਿੰਘ ਬੈਂਸ ਤੇ ਸਰਬਜੀਤ ਸਿੰਘ ਵੇਰਕਾ ਵੱਡੇ ਵਕੀਲ ਨੇ।
ਜੀ।
ਇਹ ਮਾਮਲਾ ਫਿਰ ਹੈਂਡਲ ਕਰਦੇ।
ਹੂੰ।
ਇਹ ਮਾਮਲਾ ਹਾਈ ਕੋਰਟ ਚਲਾ ਜਾਂਦਾ।
ਜੀ।
ਇਹ ਬੰਦਿਆਂ ਨੂੰ ਸਸਪੈਂਡ ਤੱਕ ਨਹੀਂ ਕਰਦੇ। ਉਦੋਂ ਅੰਮ੍ਰਿਤਸਰ ਦਾ ਐਸਐਸਪੀ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ ਜਦੋਂ ਇਹ ਘਟਨਾ ਵਾਪਰਦੀ ਹੈ।
ਹੂੰ। ਜੀ।
ਤੇ ਜਦੋਂ ਉਹ ਹਾਈ ਕੋਰਟ ਕਹਿੰਦੀ ਵੀ ਇਹ ਬੰਦੇ ਅੱਜ ਡਿਊਟੀ ਤੇ ਕਿਉਂ ਹੈਗੇ ਨੇ,
ਹੂੰ।
ਉਹ ਬੰਦੇ ਫਿਰ ਸਸਪੈਂਡ ਕੀਤੇ ਜਾਂਦੇ ਨੇ।
ਜੀ।
ਜਦੋਂ ਉਹ ਸਸਪੈਂਡ ਕੀਤੇ ਜਾਂਦੇ ਆ ਤੇ ਹਾਈ ਕੋਰਟ ਵੀ ਜਿਹੜਾ ਵਾ ਇਹਨਾਂ ਦੇ ਖਿਲਾਫ ਫੈਸਲਾ ਲੈਂਦੀ ਹੈ, ਲੇਕਿਨ ਇਹ ਸੁਪਰੀਮ ਕੋਰਟ ਚਲੇ ਜਾਂਦੇ ਨੇ। ਜਦੋਂ ਸੁਪਰੀਮ ਕੋਰਟ ਜਾਂਦੇ ਨੇ, ਸੁਪਰੀਮ ਕੋਰਟ ਦੇ ਵਿੱਚ ਉਹ ਆਪਣੀ ਜਿਹੜੀ FIR ਹੋਈ ਸੀ ਉਹ ਖਾਰਜ ਕਰਾਉਣ ਵਾਸਤੇ ਜਾਂਦੇ ਨੇ।
ਜੀ। ਹੂੰ।
8 ਬੰਦੇ ਜਾਂਦੇ ਆ।
ਜੀ ਜੀ।
ਜਿਹੜੇ ਇਹ ਆਪਣੀ ਖਾਰਜ ਕਰਾਉਣ ਜਾਂਦੇ ਆ ਤੇ ਜਿਹੜੀ ਹਿਊਮਨ ਰਾਈਟਸ ਵਾਲੇ ਨੇ ਉਹ ਸੁਪਰੀਮ ਕੋਰਟ ਕਹਿੰਦੇ ਜੀ ਨਵਾਂ ਬੰਦਾ ਵੀ ਸ਼ਾਮਲ ਕਰੋ, ਨਵਾਂ ਕਿਉਂ ਸ਼ਾਮਲ ਕੀਤਾ ਵਿੱਚ ਤੁਸੀਂ, ਜਿਹੜਾ ਡੀਸੀਪੀ ਤੇ ਪਲੇਟਾਂ ਬਦਲੀਆਂ ਸੀਗੀਆਂ।
ਹੂੰ ਹੂੰ। ਜੀ।
ਜਦੋਂ ਉਹ ਸੁਪਰੀਮ ਕੋਰਟ ਜਾਂਦੇ ਤੇ ਸੁਪਰੀਮ ਕੋਰਟ ਨੇ ਹੁਣ ਕੀ ਕੀਤਾ ਵਾ, ਜਿਹੜੀ ਇਹਨਾਂ ਦੀ ਪਟੀਸ਼ਨ ਸੀ ਬਕਾਇਦਾ ਤੌਰ ਤੇ ਜਿਹੜੇ ਪੁਲਿਸ ਵਾਲੇ ਸੀ ਉਹ ਖਾਰਜ ਕਰ ਦਿੱਤੀ ਆ, ਜਿਹੜੀ ਹਿਊਮਨ ਰਾਈਟਸ ਨੇ ਕੀਤੀ ਸੀ ਉਹ ਅਲਾਉ ਕਰਤੀ।
ਜੀ। ਜੀ।
ਉਹਦੇ ਵਿੱਚ 9 ਬੰਦੇ ਨੇ।
ਹੂੰ।
ਉਹ ਤਤਕਾਲੀ ਡੀਸੀਪੀ ਜਿਹੜਾ ਪਰਮਪਾਲ ਸਿੰਘ ਪਹਿਲਾਂ ਵੀ ਕਈ ਵਾਰੀ ਵਿਵਾਦਾਂ ਚ ਰਿਹਾ ਵਾ, ਉਹਦਾ ਨਾਮ ਵੀ ਆ ਗਿਆ।
ਜੀ ਜੀ। ਹੂੰ।
ਵੇਖੋ, ਅਕਾਲੀ ਆਗੂ ਹੋਵੇ ਤੇ ਅਕਾਲੀਆਂ ਦੀ ਸਰਕਾਰ ਹੋਵੇ ਤੇ ਫੇਰ ਵੀ ਜੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਤੇ ਮਾੜੀ ਗੱਲ ਹੈ।
ਜੀ ਜੀ।
ਅਕਾਲੀਆਂ ਦੀ ਸਰਕਾਰ, ਅਕਾਲੀ ਆਗੂ, ਜੇ ਫੇਰ ਵੀ ਉਹਨੂੰ ਇਨਸਾਫ ਨਹੀਂ ਮਿਲਿਆ ਅਕਾਲੀ ਸਰਕਾਰ ਦੇ ਵੇਲੇ ਵੀ ਕਦੋਂ ਮਿਲੂਗਾ? ਇਹ 2015 ਦੀ ਘਟਨਾ ਵਾ, 10 ਸਾਲ ਹੋ ਗਏ ਲੱਗ ਗਏ।
ਜੀ। ਹੂੰ ਹੂੰ।
ਹੁਣ ਅੱਜ ਜਦੋਂ ਇਹ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਉਹਨਾਂ ਦੀ ਜਿਹੜੀ ਪਟੀਸ਼ਨ ਖਾਰਜ ਕਰਨੀ, ਕਿ ਤੁਸੀਂ ਪਹਿਲੀ ਗੱਲ ਤੇ ਦੱਸੋ ਵੀ ਤੁਸੀਂ ਬਿਨਾਂ ਵਰਦੀ ਕਿਵੇਂ ਗਏ ਉੱਥੇ।
ਜੀ ਹੂੰ।
ਦੂਸਰੀ ਗੱਲ ਤੁਸੀਂ ਇਹ ਦੱਸੋ ਵੀ ਹਥਿਆਰ ਤੁਹਾਡੇ ਨਾਂ ਤੇ ਕੀਤੇ ਸੀ, ਅਲਾਟ ਕੀਤੇ ਸੀਗੇ,
ਜੀ।
ਤੁਹਾਡੇ ਨਾਂ ਤੇ ਇਸ਼ੂ ਕੀਤੇ ਸੀਗੇ, ਉਹ ਵੀ ਗਲਤੀ। ਤੀਜੀ ਪਹਿਲੀ ਵਰਦੀ ਨਹੀਂ ਪਾਈ, ਦੂਜੀ ਹਥਿਆਰਾਂ ਦੀ ਗਲਤੀ, ਤੀਜਾ ਨਜਾਇਜ਼ ਬੰਦਾ ਮਾਰਤਾ ਤੁਸੀਂ,
ਹੂੰ।
ਤੇ ਤੁਹਾਡਾ ਕੇਸ ਖਾਰਜ ਤਾਂ ਟੰਗਿਆ ਕਿਉਂ ਨਾ ਜਾਵੇ? ਉਹਦੇ ਬਿਹਾਫ ਤੇ ਇੱਕ ਝੂਠੇ ਪੁਲਿਸ ਮੁਕਾਬਲੇ ਦੀ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਹੁਣ ਕੇਸ ਚੱਲੂਗਾ। ਹੁਣ ਭਾਈ ਸੁਪਰੀਮ ਕੋਰਟ ਦਾ ਕੇਸ ਆ, ਇਹ 'ਚ ਸਜ਼ਾ ਹੋਣੀ ਹੋਣੀ ਜੋ ਮਰਜ਼ੀ ਹੋ ਜਾਏ।
ਜੀ। ਹੂੰ ਹੂੰ।
ਤੁਹਾਨੂੰ ਪਤਾ ਨਾ ਸਰਬਜੀਤ ਜਿਹੜਾ ਕਾਂਡ ਹੋਇਆ ਸੀਗਾ,
ਜੀ।
ਜਿਹਨੂੰ ਪੁਲਿਸ ਨੇ ਹਸਪੀਟਲ ਚੁੱਕ ਕੇ ਗੋਲੀ ਮਾਰ ਕੇ ਫਿਰ ਕਿਤੇ ਹੁਣ ਪੋਸਟਮਾਰਟਮ ਕਰੋ ਇਹਦਾ। ਪਹਿਲਾਂ ਮਾਰ ਕੇ ਲਈ ਦੋ ਮੁੰਡੇ ਪੁਲਿਸ,
ਜੀ।
ਉਹਨਾਂ ਚੋਂ ਇੱਕ ਜੀਰਾ ਨਿਕਲ ਆਇਆ ਤੇ ਡਾਕਟਰਾਂ ਨੇ ਇਲਾਜ ਸ਼ੁਰੂ ਕਰਤਾ।
ਹੂੰ।
ਜੋ ਪੁਲਿਸ ਨੂੰ ਗਿਆ, ਪੁਲਿਸ ਫਿਰ ਉੱਥੋਂ ਚੁੱਕ ਕੇ ਲੈ ਗਈ ਜ਼ਬਰਦਸਤੀ, ਬਾਹਰ ਜਾ ਕੇ ਗੋਲੀ ਮਾਰ ਕੇ ਫਿਰ ਲੈ ਗਈ, ਹੁਣ ਪੋਸਟਮਾਰਟਮ ਕਰੋ ਇਹਦਾ ਤੁਸੀਂ।
ਜੀ।
ਉਹ ਵੀ ਸੁਪਰੀਮ ਕੋਰਟ ਨੇ ਨੋਟਿਸ ਲਿਆ ਸੀਗਾ। ਉਹਦੇ ਵਿੱਚ 20 ਸਾਲ ਸਜ਼ਾ ਹੋਈ ਸੀ ਬਕਾਇਦਾ ਤੌਰ ਤੇ ਐਸਐਚਓ ਨੂੰ ਤੇ ਨਾਲ ਬੰਦਿਆਂ ਨੂੰ ਹੋਰ ਨੂੰ।
ਹੂੰ।
ਹਾਈ ਕੋਰਟ ਤੋਂ ਚਲੋ ਕਿਸੇ ਤਰੀਕੇ ਨਾਲ ਬਰੀ ਬੁਰੀ ਹੋ ਗਏ, ਬਾਅਦ ਦੀ ਗੱਲ ਸੀਗੀ।
ਜੀ।
ਇਹਦੇ ਵਿੱਚ ਵੀ ਹੁਣ ਆਹ ਜਿਹੜਾ ਕੇਸ ਹੈ, ਇਹਦੇ ਵਿੱਚ ਸਜ਼ਾ ਹੋਣੀ ਹੋਣੀ। ਹੁਣ ਜਿਹੜਾ ਡੀਸੀ ਵੀ ਬਾਹਰ ਸੀ, ਜੇ ਕਿਤੇ ਸੁਪਰੀਮ ਕੋਰਟ ਨਾ ਜਾਣ ਸ਼ਾਇਦ ਉਹ ਬਚਾ ਰਹਿੰਦਾ, ਲੇਕਿਨ ਸੁਪਰੀਮ ਕੋਰਟ ਜਾਣ ਨਾਲ ਹੁਣ ਡੀਸੀ ਵੀ ਫਸ ਗਿਆ ਤੇ ਬਾਕੀ ਜਿਹੜੇ ਥਾਣੇਦਾਰ ਸੀ ਜਾਂ ਸਿਪਾਹੀ ਸੀ ਉਹ ਵੀ ਫਸ ਗਏ।
ਜੀ।
ਉਹਨਾਂ ਦਾ ਕੇਸ ਚੱਲੂਗਾ ਸੈਸ਼ਨ ਕੋਰਟ ਤੇ। ਮੈਂ ਤੁਹਾਨੂੰ ਸਜ਼ਾ ਕਰਕੇ ਕਹਿੰਦਾ ਵੀ ਸੁਪਰੀਮ ਕੋਰਟ ਦੇ ਹੁਕਮ ਨੇ, ਇਹ ਸਾਰਾ ਸੁਪਰੀਮ ਕੋਰਟ ਨੋਟਿਸ ਚ ਆ।
ਹੂੰ। ਜੀ ਬਿਲਕੁਲ। ਪੱਟੀ ਜੀ, ਆਪਾਂ ਜੀ ਜੀ ਜੀ।
ਪਹਿਲੀ ਜਿਹੜੀ ਆ, ਪਹਿਲੀ ਗੱਲ ਲੱਚਰਤਾ ਜੀ, ਲੱਚਰਤਾ
ਹੂੰ।
ਉਹਦਾ ਇਫੈਕਟ ਇਕੱਲਾ ਸਿੱਖਾਂ ਤੇ ਪੈ ਰਿਹਾ ਵਾ।
ਜੀ।
ਪੰਜਾਬ ਦੇ ਵਿੱਚ ਚਾਰ ਕੌਮਾਂ ਹੋਰ ਵਸਦੀਆਂ ਨੇ, ਹਿੰਦੂ ਵੀ ਵਸਦੇ ਨੇ, ਈਸਾਈ ਵੀ ਵਸਦੇ ਆ, ਮੁਸਲਮਾਨ ਵੀ ਵਸਦੇ ਆ, ਬੁੱਧ ਵੀ ਵਸਦੇ ਆ, ਜੈਨੀ ਵੀ ਵਸਦੇ।
ਹੂੰ।
ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ। ਅਸੀਂ ਲੱਚਰਤਾ ਦੇ ਬਿਲਕੁਲ ਹੱਕ 'ਚ ਨਹੀਂ ਹੈਗੇ। ਸੁਰਲੀਨ ਨੇ ਠੀਕ ਕਿਹਾ, ਕਹਿੰਦੇ ਤੁਸੀਂ ਨਾ ਵੇਖੋ, ਲੇਕਿਨ ਫਿਰ ਵੀ ਅਸੀਂ ਕਹਿੰਦੇ ਬੀਬੀ ਲੱਚਰਤਾ ਨਾ ਫੈਲਾਓ, ਲੱਚਰਤਾ ਆਮ ਬੱਚਿਆਂ ਦੇ ਉੱਤੇ ਮਾੜਾ ਅਸਰ ਪਾਉਂਦੀ।
ਹੂੰ। ਜੀ।
ਜੇ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਉੱਥੇ ਪੋਰਨ ਫਿਲਮਾਂ ਆਈਆਂ, ਉੱਥੇ ਬਲੂ ਫਿਲਮਾਂ ਆਈਆਂ, ਬੜਾ ਕੁਛ ਹੈਗਾ।
ਜੀ।
ਕੀ ਬੰਦ ਕਰ ਲੋਗੇ ਤੁਸੀਂ?
ਜਿਹੜੀ ਸਾਡੀ ਪੰਜਾਬ ਦੀ ਹੈਗੀ ਆ ਮਹਿਲਾ ਵਿੰਗ ਦੀ ਜਿਹੜੀ ਕਮਿਸ਼ਨ ਦੀ ਚੇਅਰਪਰਸਨ ਆ ਰਾਜ ਲਾਲੀ ਗਿੱਲ, ਉਹਨੇ ਵੀ ਕਿਹਾ ਵੀ ਲੱਚਰਤਾ ਖਤਮ ਹੋਣੀ ਚਾਹੀਦੀ ਆ ਤੇ ਇਹਦੇ ਤੇ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ।
ਜੀ ਜੀ। ਹੂੰ
ਲੇਕਿਨ ਉਹਨੇ ਵੀ ਨਿੰਦਾ ਕੀਤੀ ਵੀ ਕਾਨੂੰਨ ਨਾਲ ਕਾਰਵਾਈ ਕਰੋ ਜਿਹੜੀ ਔਰਤ ਦਾ ਕਤਲ ਹੋਇਆ।
ਜੀ।
ਘੁੰਮਣ ਭਰਾ ਜਿਨ੍ਹਾਂ ਨੇ ਕਿਹਾ ਜੀ ਅਸੀਂ ਫ੍ਰੀ ਕੇਸ ਲੜਾਂਗੇ ਅੰਮ੍ਰਿਤਪਾਲ ਕੇਸ,
ਅੰਮ੍ਰਿਤਪਾਲ ਸਿੰਘ ਮਹਿਰੋਂ ਦਾ। ਹੂੰ
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਤੁਸੀਂ ਫ੍ਰੀ ਕੇਸ ਵਿੱਚ ਕੁਝ ਦਸ ਵਾਰੀ ਲੜੋ, ਕੋਈ ਗੱਲ ਨਹੀਂ, ਲੇਕਿਨ ਵਾਕਿਆ ਜੇ ਵੱਡੇ ਵਕੀਲ ਹੋ ਤੇ ਇੱਕ ਪਟੀਸ਼ਨ ਪਾਓ ਹਾਈ ਕੋਰਟ ਦੇ ਵਿੱਚ,
ਜੀ,
ਜਿੱਥੋਂ ਇੱਕ ਡਾਇਰੈਕਸ਼ਨ ਹੋਵੇ ਪੰਜਾਬ ਸਰਕਾਰ ਨੂੰ ਵੀ ਇਹਦੇ ਉੱਤੇ ਤੁਸੀਂ ਕੋਈ ਨਾ ਕੋਈ ਕਾਨੂੰਨ ਬਣਾ ਕੇ ਕੋਈ ਨਾ ਕੋਈ ਇਹਦੇ ਤੇ ਮਤਾ ਪਾਸ ਕਰਕੇ ਤੇ ਇੱਥੇ ਲਾਗੂ ਕਰੋ ਤਾਂ ਕਿ ਕੋਈ ਲੱਚਰਤਾ ਦੇ ਫੈਲਾਉਣ ਵਾਲੇ ਦੇ ਖਿਲਾਫ ਜਿਹੜੀ ਉਹ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਹੂੰ
ਜੇ ਨਹੀਂ ਤੇ ਇਹ ਘਟਨਾਵਾਂ ਵਾਪਰਨਗੀਆਂ ਤੇ ਕੌਣ ਜ਼ਿੰਮੇਵਾਰ ਹੋਊਗਾ?
ਜੀ।
ਅਗਲੀ ਗੱਲ, ਜਥੇਦਾਰ ਅਕਾਲ ਤਖਤ ਨੇ ਕੀ ਕਿਹਾ ਵਾ? ਲੱਚਰਤਾ ਫੈਲਾਈ ਦੀ ਆ, ਇਹ ਸਾਡੇ ਨੌਜਵਾਨਾਂ ਨੂੰ ਗੁਰੂ ਨਾਲ ਤੋੜਨ ਦੀ ਯਤਨ ਕੀਤੇ ਜਾ ਰਹੇ ਨੇ।
ਜੀ।
ਬਿਲਕੁਲ ਠੀਕ ਹੈ ਤੁਸੀਂ, ਪਰ ਜਥੇਦਾਰ ਨੇ ਉਹ ਬੀਬੀ ਦੇ ਕਤਲ ਤੇ ਕੋਈ ਗੱਲ ਨਹੀਂ ਕੀਤੀ ਵੀ ਇਹ ਕਤਲ ਕੀਤਾ ਗਿਆ, ਕਿਉਂ ਕੀਤਾ, ਕੋਈ ਗੱਲ ਨਹੀਂ ਕੀਤੀ, ਲੇਕਿਨ ਕਿਹਾ ਲੱਚਰਤਾ ਨਹੀਂ ਹੋਣੀ ਚਾਹੀਦੀ, ਬੱਚਾ ਤਾਂ ਸੀ ਵੀ ਰੋਜ਼ ਤੱਕ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਲੇਕਿਨ ਜਿਸ ਤਰੀਕੇ ਨਾਲ ਬੀਬੀ ਦਾ ਕਤਲ ਕੀਤਾ ਗਿਆ ਉਹ 100 ਨਹੀਂ 101% ਗਲਤ ਹੈ, ਕਾਨੂੰਨ ਦੀ ਉਲੰਘਣਾ ਵਾ।
ਜੀ। ਹੂੰ
ਇੱਕ ਬੀਬੀ, ਇੱਕ ਦੋ ਬੀਬੀਆਂ ਮਾਰ ਕੇ ਤੁਸੀਂ ਖਤਮ ਕਰ, ਲੱਚਰਤਾ ਖਤਮ ਕਰ ਲੋਗੇ?
ਹੂੰ
ਚਲੋ ਤੁਸੀਂ ਕਹਿਤਾ ਜੀ ਉਹ ਬੀਬੀ ਜਿਹੜੀ ਵੰਦਨਾ ਕੰਚਨ, ਜਿਹੜੀ ਕੰਚਨ ਤਿਵਾੜੀ ਆ, ਉਹਨੇ ਆਪਣੀ ਜਿਹੜੀ ਸੋਸ਼ਲ ਮੀਡੀਆ ਅਕਾਊਂਟ ਬਣਾਇਆ ਸੀ ਉਹ ਭਾਬੀ ਕਮਲ ਕੌਰ ਨੇ ਬਣਾਇਆ ਸੀ,
ਕੰਚਨ ਕੁਮਾਰੀ ਜੀ। ਹੂੰ
ਸਾਨੂੰ ਠੇਸ ਪੁੱਜੀ। ਜਿਹੜੀ ਦੀਪਿਕਾ ਲੁਥਰਾ ਹੈਗੀ ਆ ਉਹ ਤੇ ਹਿੰਦੂ ਕੁੜੀ ਹੈਗੀ ਆ,
ਹੂੰ
ਜੇ ਉਹਦੇ ਧਰਮ ਦੇ ਲੋਕਾਂ ਨੂੰ ਇਤਰਾਜ਼ ਹੀ, ਤੁਹਾਨੂੰ ਜ਼ਿਆਦਾ ਇਤਰਾਜ਼ ਆ। ਤੁਸੀਂ ਆਪਣੇ ਨੌਜਵਾਨਾਂ ਦੇ ਵਿੱਚ ਗੁਰਮਤਿ ਦਾ ਇਹੋ ਜਿਹਾ ਜਿਹੜਾ ਸੀ ਪਾਠ ਪੜ੍ਹਾਓ ਵੀ ਲੋਕ ਵੇਖਣ ਹੀ ਨਾ ਉਹਨੂੰ। ਤੁਸੀਂ ਜਾ ਕੇ ਚੁੱਪ ਕਰਕੇ ਕਾਰਵਾਈ ਕਰਤੀ।
ਜੀ।
ਕਹਿੰਦੇ ਹੁੰਦੇ ਨਾ ਜੀ, ਬੜਕਦਾ ਕਿਉਂ ਆ? ਕਹਿੰਦਾ ਸਾਧ ਹੁੰਦੇ ਆ। ਕਹਿੰਦਾ ਦਰਕਦਾ ਕਿਉਂ ਆ? ਜਦੋਂ ਤਕੜਾ ਬੰਦਾ ਆ ਜਾਂਦਾ ਅਗਲੇ ਪਾਸਿਓਂ, ਫਿਰ ਦਰਕਦਾ ਕਿਉਂ ਆ? ਤੇ ਕਹਿੰਦੇ ਐ ਤੇ ਗਊ ਦੇ ਜਾਏ ਨਾ ਜੀ ਅਸੀਂ। ਉਹ ਹਾਲ ਮਹਿਰੋਂ ਦਾ ਪਹਿਲਾਂ ਤਾਂ ਬੜਾ ਬੜਕਾ ਤੇ ਮੁੜ ਕੇ ਵਿਦੇਸ਼ ਭੱਜ ਗਿਆ। ਕਿਉਂ ਭੱਜਿਆ ਵਿਦੇਸ਼ ਵੀ? ਦੇ ਬਲੀ ਸਿੱਧੀ ਹੋ ਗਏ।
ਹੂੰ ਹੂੰ
ਤੇ ਮੈਨੂੰ ਪਤਾ, ਮੈਨੂੰ ਇੱਕ ਨੇ ਗੱਲ ਸੁਣਾਈ, ਉਹ ਕਹਿੰਦਾ ਜੀ ਵਕਤ ਵਿਚਾਰੇ ਸੋ ਸੂਰਮਾ, ਛਿੱਤਰ ਖਾਨ ਦਲੇਰ।
ਜੀ। ਹੂੰ
ਉਹਨੇ ਉਹ ਫੰਡਾ ਫੜ ਲਿਆ ਵੀ ਛਿੱਤਰ ਆਪੇ ਖਾਂਦੇ ਨੇ ਜਿਹੜੇ ਖਾਣ ਵਾਲੇ ਆ, ਆਪਾਂ ਚੱਲੀਏ ਇੱਥੋਂ।
ਜੀ। ਪੱਟੀ ਸਾਹਿਬ, ਪਰ ਮੈਨੂੰ ਲੱਗਦਾ ਕਿ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਹੀ ਇਹ ਚਰਚਾ ਚੱਲੀ ਹੈ ਕਿ ਆਖਰਕਾਰ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ, ਸਰਕਾਰਾਂ ਦਾ ਧਿਆਨ ਹੀ ਨਹੀਂ ਦੇ ਰਹੀਆਂ।
ਹੁਣ ਘੁੰਮਣ ਫਿਰਾ ਕਹਿੰਦੇ ਵੀ
ਦੇਖੋ ਤੁਸੀਂ ਸੋਸ਼ਲ ਮੀਡੀਆ ਤੇ ਕਿੰਨਾ ਜ਼ਿਆਦਾ
ਮੈਂ ਤੁਹਾਨੂੰ ਉਹੀ ਗੱਲ ਕਹਿਣ ਡਿਆ ਵੀ ਇਹਦੇ ਤੇ ਕਾਨੂੰਨ ਕੋਈ ਹੈ ਹੀ ਨਹੀਂਗਾ,
ਬੇਲਗਾਮ ਹੋਇਆ ਪਿਆ ਕੰਮ ਤਾਂ ਇੱਥੇ।
ਬੇਲਗਾਮ ਹੋਇਆ ਪਿਆ। ਤਾਂ ਹੀ ਉਹ ਤੇ ਰਾਜਾ ਦੀ ਗੱਲ ਨੇ ਕਿਹਾ ਵੀ ਕਾਨੂੰਨ ਬਣਾਇਆ ਜਾਵੇ ਇਹਦੇ ਤੇ ਕੋਈ ਨਾ ਕੋਈ।
ਬੇਸ਼ੱਕ ਕੁਝ ਲੋਕ ਚਾਹੇ ਦੇਖੋ ਹਮਾਇਤ ਕਰ ਰਹੇ ਨੇ ਕੁੜੀਆਂ ਨੂੰ ਇਸ ਤਰੀਕੇ ਨਾਲ, ਬਿਲਕੁਲ ਅਸੀਂ ਇਹ ਜ਼ਿਕਰ ਕਰ ਰਹੇ ਹਾਂ, ਤੁਸੀਂ ਵੀ ਪਹਿਲਾਂ ਜ਼ਿਕਰ ਕੀਤਾ ਵੀ ਕਤਲ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ, ਤੇ ਅਸੀਂ ਇਸ ਦੀ ਨਿਖੇਧੀ ਤਾਂ ਕਰਦੇ ਹਾਂ, ਪਰ ਨਾਲ ਦੀ ਨਾਲ ਇਹ ਵੀ ਤਾਂ ਗੱਲ ਹੈਗੀ ਹੈ ਨਾ ਕਿ ਸੋਸ਼ਲ ਮੀਡੀਆ ਤੇ ਇਦਾਂ ਦਾ ਕੰਟੈਂਟ ਬਹੁਤ ਜ਼ਿਆਦਾ ਅੱਜ ਕੱਲ੍ਹ ਫੈਲ ਵੀ ਰਿਹਾ। ਨੈਗੇਟਿਵ ਚੀਜ਼ਾਂ ਨੂੰ ਸੋਸ਼ਲ ਮੀਡੀਆ ਜ਼ਿਆਦਾ ਫੈਲਾਉਂਦਾ, ਤੁਹਾਨੂੰ ਵੀ ਪਤਾ ਹੈਗਾ। ਅਸੀਂ ਵੀ ਦੇਖਦੇ ਕਿ ਕੋਈ ਚੰਗੀਆਂ ਚੀਜ਼ਾਂ ਅਸੀਂ ਕੱਟ ਵੱਧ ਕੇ ਪਾਈਆਂ ਹੋਣ ਤਾਂ ਲੋਕਾਂ ਨੂੰ ਪਸੰਦ ਘੱਟ ਹੀ ਆਉਂਦੀਆਂ, ਪਰ ਜਦੋਂ ਇੱਦਾਂ ਦੀਆਂ ਚੀਜ਼ਾਂ ਪਈਆਂ ਹੋਣ ਜਿਹੜੀਆਂ ਲੱਚਰਤਾ ਨੂੰ ਪਰੋਸ ਰਹੀਆਂ ਹੋਣ, ਉਹ ਵਾਇਰਲ ਵੀ ਬੜੀਆਂ ਛੇਤੀ ਹੁੰਦੀਆਂ, ਲੋਕਾਂ ਤੱਕ ਵੀ ਬੜੀ ਛੇਤੀ ਪਹੁੰਚ ਜਾਂਦੀਆਂ। ਤੇ ਮੈਂ ਹੈੱਡ ਗ੍ਰੰਥੀ ਸਾਹਿਬ ਦਾ ਬਿਆਨ ਸੁਣ ਰਿਹਾ ਸੀ, ਉਹ ਇਸ ਮਸਲੇ ਨੂੰ ਸਹੀ ਠਹਿਰਾ ਰਹੇ ਨੇ, ਕਹਿੰਦੇ ਕਿ ਵਧੀਆ ਹੋ ਗਿਆ ਜੀ, ਇਹਨੇ ਕੁੜੀ ਨੇ ਕਹਿੰਦੇ ਵੀ ਇਹ ਗਲਤ ਕਰ ਰਹੀ ਸੀਗੀ, ਇਹ ਸਿੱਖਾਂ ਦਾ ਨਾਮ ਬਦਨਾਮ ਕਰ ਰਹੀ ਸੀ ਉਹਨਾਂ ਦਾ ਨਾਮ ਲੈ ਕੇ।
ਮੈਂ ਉਹਨਾਂ ਦੇ ਬਿਆਨ ਦੀ ਚਿੱਟੇ ਲਫ਼ਜ਼ਾਂ ਨਿਖੇਧੀ ਕਰਦਾ, ਚਿੱਟੇ ਲਫ਼ਜ਼ਾਂ ਨਿਖੇਧੀ ਕਰਦਾ।
ਜੀ।
ਜਿਹੜੇ ਹੈੱਡ ਗ੍ਰੰਥੀ ਅਕਾਲ ਤਖਤ ਤੇ ਬੈਠੇ ਹੋ, ਇਸ ਅਕਾਲ ਤਖਤ ਤੋਂ ਬਕਾਇਦਾ ਤੌਰ ਤੇ ਕਸੂਰ ਦੇ ਨਵਾਬ ਇੱਕ ਕੁੜੀ ਚੁੱਕ ਕੇ ਲੈ ਗਏ ਸੀਗੇ ਹਿੰਦੂਆਂ ਦੀ, ਤੇ ਉਹ ਬਕਾਇਦਾ ਤੌਰ ਤੇ ਜਿਹੜੀ ਵਾਪਸ ਮੰਗਾਈ ਗਈ ਸੀ। ਸਿੱਖ ਛੁਡਾ ਕੇ ਲੈ ਕੇ ਆਏ ਸੀਗੇ, ਘੋੜਿਆਂ ਤੇ ਗਏ ਸੀਗੇ, ਲੜਾਈ ਹੋਈ ਸੀ, ਛੁਡਾ ਕੇ ਲੈ ਕੇ ਆਏ ਸੀ ਉਹ ਕੁੜੀ ਘਰ ਵਾਪਸ ਕੀਤੀ ਸੀ।
ਜੀ।
ਇਸੇ ਅਕਾਲ ਤਖਤ ਤੋਂ ਸਿੱਖ ਜਿਹੜੇ ਸੀਗੇ ਇੱਕ ਵਾਰੀ 22,000 ਤੇ ਇੱਕ ਵਾਰੀ 2200 ਕੁੜੀਆਂ ਛੁਡਾ ਕੇ ਲਿਆ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਈਆਂ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਇਸੇ ਅਕਾਲ ਤਖਤ ਤੇ ਬਹਿੰਦੇ ਸੀਗੇ, ਜਿੱਥੇ ਇੱਕ ਫਰਿਆਦ ਲੈ ਕੇ ਆ ਕੇ ਜਲਾਲਾਬਾਦ ਦਾ ਪਰਿਵਾਰ ਵੀ ਸਾਡੀ ਕੁੜੀ ਚੁੱਕ ਕੇ ਲੈ ਗਏ ਨੇ,
ਹੂੰ
ਹਿੰਦੂ ਚੁੱਕ ਕੇ ਲੈ ਗਏ ਤੇ ਹਿੰਦੂਆਂ ਦੀ ਕੁੜੀ ਸੀ। ਉਹ ਕਹਿੰਦੇ ਜੇ ਤੇ ਕੁੜੀ ਚੁੱਕਣ ਦਾ ਮਾਮਲਾ ਤੇ ਫੇਰ ਤੇ ਸ਼ਾਮਾਂ ਤੋਂ 5 ਵਜੇ ਤੋਂ ਪਹਿਲਾਂ ਤੁਹਾਡੀ ਕੁੜੀ ਘਰ ਹੋਊਗੀ, ਜੇ ਕੋਈ ਹੋਰ ਮਾਮਲਾ ਤਾਂ ਵਿਚਾਰ ਲਿਆ ਜੀ, ਨਹੀਂ ਇੰਨਾ ਹੀ ਹੈ ਜੀ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਮਹਿੰਦਰ ਸਿੰਘ ਸਾਈਆਂ ਵਾਲੇ ਨੂੰ ਕਿਹਾ ਇਮੀਡੀਏਟਲੀ ਜਾ ਕੇ ਕੁੜੀ ਦੇ ਘਰ ਪਿਓ ਲੱਭ ਕੇ, ਤੇ 4:45 ਵਜੇ ਉਹਨਾਂ ਦੇ ਘਰ ਕੁੜੀ ਪੁੱਜ ਗਈ ਸੀ।
ਜੀ।
ਇਹ ਉਹ ਅਕਾਲ ਤਖਤ ਜਿੱਥੋਂ ਤੁਸੀਂ ਸਵਾਗਤ ਕਰਨੇ ਬਹੁਤ ਹੀ ਕੀਤਾ ਜਿਹਨੂੰ ਮਾਰਤਾ ਉਹਨਾਂ ਨੇ।
ਘੱਟੋ ਘੱਟ ਇਹਦੀ ਆਪਣੀ ਸਥਿਤੀ ਸਮਝ ਲਓ ਵੀ ਕਿੱਥੇ ਬੈਠੇ ਤੁਸੀਂ, ਕਿੱਥੇ ਹੋ।
ਜੀ।
ਅਸੀਂ ਲੱਚਰਤਾ ਦੇ ਹੱਕ 'ਚ ਨਹੀਂ।
ਹੂੰ।
ਉੱਥੋਂ ਹੀ ਬਕਾਇਦਾ ਤੌਰ ਤੇ ਕੌਮ ਦੇ ਨਾਲ ਸੰਦੇਸ਼ ਦਿੰਦੇ ਆ। ਅੱਜ ਗੜਗੱਜ ਨੇ ਜਿਹੜੀ ਗੱਲ ਕਹੀ ਆ, ਉਹਨੇ ਗੁਰੂ ਨਾਲ ਤੋੜਨ ਦੀ ਗੱਲ ਕੀਤੀ ਹੈ, ਲੱਚਰਤਾ ਫੈਲਾ ਕੇ ਉਹਨੇ ਕਿ ਬੰਦ ਕੀਤੀ ਜਾਵੇ।
ਹੂੰ।
ਤੇ ਗੱਲ ਵੀ ਠੀਕ ਉਹਦੀ ਲੋਕਾਂ ਨੂੰ ਗੁਰਮਤਿ ਨਾਲ ਜੋੜਿਆ ਜਾਵੇ, ਮਨਮਤ ਖਤਮ ਕੀਤੀ ਜਾਵੇ।
ਜੀ।
ਤੇ ਕਰਨੀ ਕਿਹਨੇ ਆ? ਤੁਸੀਂ ਕਰਨੀ ਆ।
ਹੂੰ।
ਜਿਹੜੇ ਏਸੀ ਗੱਡੀਆਂ 'ਚ ਘੁੰਮਦੇ ਤੇ ਏਸੀ ਕਮਰਿਆਂ 'ਚ ਰਹਿੰਦੇ ਤੇ ਨਾਲ ਤੁਹਾਡੇ ਸੰਗੀਨਾਂ ਵਾਲੇ ਖਾਕੀ ਵਰਦੀਆਂ ਤੇ ਲਾਲ ਟੋਪੀਆਂ ਵਾਲੇ ਵੱਡੇ ਵੱਡੇ ਹਥਿਆਰ ਲੈ ਕੇ ਰਹਿੰਦੇ ਆ, ਤੇ ਤੁਸੀਂ ਕਰੋਗੇ? ਜੋੜਨਾ ਕਿਹਨੇ ਆ ਨੌਜਵਾਨਾਂ ਨੂੰ?
ਜੀ।
ਅੱਜ ਦੀ ਡੇਟ ਦੇ ਵਿੱਚ ਕਈ ਪਿੰਡਾਂ ਸਾਨੂੰ ਪੰਜ ਗੁਰਸਿੱਖ ਲੱਭਣੇ ਔਖੇ ਹੋ ਗਏ ਆ।
ਜੀ।
ਇਸ ਕਰਕੇ ਗਿਆਨੀ ਮਲਕੀਤ ਸਿੰਘ ਜਿਹੜੇ ਹੈੱਡ ਗ੍ਰੰਥੀ ਆ, ਉਹਨਾਂ ਨੂੰ ਇਹ ਬਿਆਨ ਸੋਚ ਵਿਚਾਰ ਕੇ ਦੇਣਾ ਚਾਹੀਦਾ ਸੀਗਾ।
ਹੂੰ।
ਇਹ ਗਲਤ ਆ। ਤੁਸੀਂ ਕਤਲ ਦੀ ਗੱਲ ਕਰ ਰਹੇ ਹੋ, ਫਿਰ ਇੰਦਰਾ ਗਾਂਧੀ ਜੋੜੋਗੇ ਤੁਸੀਂ?
ਜੀ।
ਇੰਦਰਾ ਗਾਂਧੀ ਤੇ ਕਮਲ ਕੌਰ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ।
ਕਮਲ ਕੌਰ ਨੇ ਤੁਹਾਡੇ ਤੇ ਸਿੱਧਾ ਹਮਲਾ ਕਰਨਾ ਅਕਾਲ ਤਖਤ ਤੇ ਕੀਤਾ, ਨਾ ਸਿੱਖ ਧਰਮ ਤੇ ਕੀਤਾ।
ਜੀ।
ਇੰਦਰਾ ਗਾਂਧੀ ਨੇ ਅਕਾਲ ਤਖਤ ਤੇ ਹਮਲਾ ਕੀਤਾ ਸੀ। ਇਸ ਕਰਕੇ ਭੋਗਲ ਸਾਹਿਬ, ਪਤਾ ਨਹੀਂ ਜੋ ਜੀ ਇੱਥੇ ਅੰਨੀ ਪੀਵੇ ਤੇ ਕੁੱਤਾ ਚੱਟੇ ਵਾਲੀ ਗੱਲ ਬਣੀ ਪਈ ਆ।
ਹੂੰ।
ਜਿੱਧਰ ਨੂੰ ਕੋਈ ਜੀ ਕਰਦਾ ਭੱਜਾ ਫਿਰਦਾ ਕਰੀ ਜਾਂਦਾ, ਕੋਈ ਗੱਲ ਹੀ ਨਹੀਂ ਬਣਦੀ।
ਭੱਟੀ ਸਾਹਿਬ, ਮੈਂ ਉਹੀ ਜ਼ਿਕਰ ਕਰ ਰਿਹਾ ਸੀਗਾ, ਕੁਝ ਲੋਕ ਹੁਣ ਟਿੱਪਣੀਆਂ ਵੀ ਕਰਨੀਆਂ ਸ਼ੁਰੂ ਕਰ ਚੁੱਕੇ ਨੇ। ਕਹਿੰਦੇ ਕਿ ਦੇਖੋ, ਕਹਿੰਦੇ ਕਿ ਨਿਹੰਗ ਸਿੰਘਾਂ ਨੇ ਕੁੜੀ ਮਾਰਤੀ। ਉਹ ਨਿਹੰਗ ਸਿੰਘ ਜਿਹੜੇ ਕਦੇ ਕੁੜੀਆਂ ਦੀ ਇੱਜ਼ਤ ਬਚਾਉਣ ਦੇ ਲਈ ਜਾਣੇ ਜਾਂਦੇ ਸੀ, ਉਹ ਵਾਲੇ ਨਿਹੰਗ ਸਿੰਘ ਜਿਹੜੇ ਨਿਹੱਥੇ ਲੋਕ ਹੁੰਦੇ ਸੀ ਉਹਨਾਂ ਤੇ ਕਦੇ ਵਾਰ ਨਹੀਂ ਕਰਦੇ ਸੀ, ਉਹਨਾਂ ਨੇ ਇੱਕ ਨਿਹੱਥੀ ਕੁੜੀ ਮਾਰਤੀ। ਇਦਾਂ ਦੀਆਂ ਟਿੱਪਣੀਆਂ ਹੋ ਰਹੀਆਂ ਹੁਣ ਸੋਸ਼ਲ ਮੀਡੀਆ ਤੇ, ਕੁਝ ਲੋਕ ਕਰ ਰਹੇ ਨੇ।
ਜੀ ਬਿਲਕੁਲ ਠੀਕ ਹੋਣੀ ਚਾਹੀਦੀ ਹੈ ਜੀ।
ਹੂੰ।
ਉਹ ਵੀ ਸਮਾਂ ਸੀਗਾ, ਇੱਕ ਨਿਹੰਗ ਸਿੰਘ ਤੁਹਾਡੇ 'ਚ ਖੜਾ ਨਾ, ਤੁਹਾਡੇ ਤੁਸੀਂ 1000 ਬੰਦਾ ਖੜੇ ਹੋ, ਉਹ ਹਜ਼ਾਰ ਦਾ ਹਜ਼ਾਰ ਹੀ ਬੰਦਾ ਆਪਣੇ ਨੂੰ ਸੇਫ ਸਮਝਦਾ ਵੀ ਨਿਹੰਗ ਸਿੰਘ ਖੜਾ, ਕੋਈ ਫਿਕਰ ਨਹੀਂ ਹੈਗਾ। ਰੇਲ ਦੇ ਡੱਬੇ 'ਚ 90 ਪੈਸੰਜਰ ਹੁੰਦੇ ਆ, ਇੱਕ ਸਿੱਖ ਬੈਠਾ ਹੁੰਦਾ ਸੀ ਤੇ ਲੋਕ ਸਾਰੇ ਕਹਿੰਦੇ ਲੈ ਸਿੱਖ ਆ ਗਿਆ, ਹੁਣ ਕੋਈ ਖਤਰਾ ਨਹੀਂ ਹੈਗਾ। ਅਕਸ਼ੇ ਕੁਮਾਰ ਨੇ ਕੀ ਕਿਹਾ ਸੀਗਾ? ਅਕਸ਼ੇ ਕੁਮਾਰ ਨੇ ਦਾੜੀ ਬਦਲਾਈ ਆ, ਲਾਵੀਂ ਤੇ ਵਿਕਸਿਤ ਬੱਧੀ ਆ ਤੇ ਸਿਰ ਤੇ ਪੱਗ ਬੱਧੀ ਆ। ਉਹਨੂੰ ਸਵਾਲ ਪੁੱਛਿਆ ਗਿਆ ਵੀ ਪੱਗ ਬੰਨ੍ਹ ਕੇ ਤੂੰ ਕੀ ਮਹਿਸੂਸ ਕਰਦਾ, ਤੇ ਉਹਦਾ ਇਹ ਲਫ਼ਜ਼ ਸੀਗਾ ਕਿ ਪੱਗ ਦਾ ਇੱਕ ਆਪਣਾ ਵੱਖਰਾ ਹੀ ਰਬਾਬ ਆ। ਉਹਦੇ ਸ਼ਬਦ ਨੇ ਅਕਸ਼ੇ ਕੁਮਾਰ ਦੇ ਵੀ ਅੱਜ ਵੀ ਬੰਬੇ ਦੇ ਵਿੱਚ ਜਦੋਂ ਕਿਸੇ ਆਪਣੀ ਧੀ ਭੈਣ ਨੂੰ, ਆਪਣੀ ਮਾਂ ਨੂੰ, ਭੈਣ ਨੂੰ, ਪਤਨੀ ਨੂੰ ਕੱਲੀ ਨੂੰ ਕਿਤੇ ਭੇਜਣਾ ਹੁੰਦਾ ਤੇ ਉਹ ਵੇਖੂਗਾ ਵੀ ਸਿੱਖ ਕੋਈ ਟੈਕਸੀ ਵਾਲਾ ਹੈਗਾ ਕੋਈ। ਅੱਜ ਵੀ ਸਿੱਖਾਂ ਤੇ ਵਿਸ਼ਵਾਸ ਹੈਗਾ ਵੀ ਉਹ ਸਹੀ ਸਲਾਮਤ ਤੇ ਸਮੇਂ ਸਿਰ ਪਹੁੰਚਾ ਦੂਗਾ ਉੱਥੇ ਉਹਨੂੰ।
ਤੇ ਜਿਹੜੀ ਆਹ ਹਰਕਤ ਤੁਸੀਂ ਕੀਤੀ ਆ, ਇਹਨੇ ਕਿੰਨਾ ਕੁ ਡੈਮੇਜ ਕਰੂਗੀ, ਇਹ ਆਉਣ ਵਾਲਾ ਸਮਾਂ ਦੱਸੂਗਾ।
ਜੀ। ਪੱਟੀ ਸਾਹਿਬ, ਅਗਲਾ ਜ਼ਿਕਰ ਆਪਾਂ ਥੋੜਾ ਜਿਹਾ ਕਰ ਲਈਏ ਸੁਖਬੀਰ ਸਿੰਘ ਬਾਦਲ ਨੂੰ। ਆਪਾਂ ਕਹਿ ਲਈਏ ਵੀ ਦਿੱਕਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਪਹਿਲਾਂ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋਣਾ ਪਿਆ, ਫਿਰ ਦੂਸਰੇ ਤਖਤ ਦੇ ਵੱਲੋਂ ਵੀ ਸਿੱਧੇ ਤੌਰ ਤੇ ਪੇਸ਼ ਹੋਣ ਲਈ ਕਿਹਾ ਗਿਆ, ਚਿੱਠੀ ਭੇਜੀ ਗਈ ਸੀਗੀ, ਤਾਂ 20 ਦਿਨ ਦਾ ਸਮਾਂ ਵੀ ਬੀਤ ਗਿਆ। ਅੱਗੇ ਕੀ ਹੁਣ ਮਸਲੇ ਦਾ ਬਣਿਆ ਹੈਗਾ? ਕੀ ਪੇਸ਼ ਹੋ ਰਹੇ ਨੇ ਜਾਂ ਸਮਾਂ ਮੰਗ ਲਿਆ, ਮੋਹਲਤ ਮੰਗ ਲਈ, ਕੀ ਚੱਲ ਕੀ ਰਿਹਾ ਇਸ ਵੇਲੇ?
ਮਸਲੇ ਦਾ ਸਮਾਂ ਇਹ ਮੰਗਿਆ ਵੀ 10 ਜੂਨ ਨੂੰ ਬਕਾਇਦਾ ਤੌਰ ਤੇ ਇਹਨਾਂ ਦੀ ਦੂਸਰੇ 10 ਨੂੰ ਖਤਮ ਹੋ ਗਈ ਸੀ
ਜੀ।
ਤੇ ਅੱਜ ਭੌਂ ਕੇ 16 ਹੋ ਗਈ ਆ, 6 ਦਿਨ ਉੱਪਰ ਹੋ ਗਿਆ ਤੇ ਉਹਨਾਂ ਵੀ ਉੱਥੋਂ ਕੋਈ ਕਾਰਵਾਈ ਨਹੀਂ ਕੀਤੀ। ਤੇ ਹੁਣ ਕੱਲ ਉਹਨਾਂ ਦਾ ਇੱਕ ਮੀਟਿੰਗ ਹੋਈ ਆ ਪੰਜ ਪ੍ਰਧਾਨੀ ਮਰਿਆਦਾ ਅਨੁਸਾਰ ਉੱਤੇ ਪਟਨਾ ਸਾਹਿਬ, ਉਹਦੇ ਵਿੱਚ ਧਾਮੀ ਨੇ ਇੱਕ ਫੋਨ ਕੀਤਾ ਕਿ ਜੀ ਸਾਨੂੰ 20 ਦਿਨ ਹੋਰ ਦੇ ਦਿਓ, ਫਿਰ ਅਸੀਂ ਗੱਲ ਤੁਹਾਡੇ ਨਾਲ ਕਰਦੇ ਹਾਂ, ਅਸੀਂ ਇਲੈਕਸ਼ਨ 'ਚ ਰੁੱਝੇ ਹਾਂ।
ਜੀ ਜੀ।
ਉਹਨਾਂ ਵੀ 20 ਦਿਨ ਦੇ ਦਿੱਤੇ ਆ।
ਹੂੰ।
ਲੇਕਿਨ ਮੇਰੀ ਉੱਥੋਂ ਦੇ ਜਿਹੜੇ ਪ੍ਰਧਾਨ ਜਗਜੋਤ ਸਿੰਘ ਹੋਰੀ, ਉਹ ਕਹਿੰਦੇ ਜੀ ਇਹਨਾਂ ਬਿਲਕੁਲ ਗਲਤ ਕੀਤਾ, ਅਕਾਲ ਤਖਤ ਦੀ ਫਸੀਲ ਦੀ ਦੁਰਵਰਤੋਂ ਕੀਤੀ ਆ,
ਜੀ ਜੀ।
ਇਹ ਆਪਣਾ ਹੁਕਮਨਾਮਾ ਵਾਪਸ ਲੈਣ ਤੇ ਅਸੀਂ ਵੀ ਸੋਚ ਲਾਂਗੇ ਇਹਦੇ ਬਾਰੇ ਕਰਨ ਵਾਸਤੇ। ਫਿਰ
ਹੂੰ।
ਜਿਹੜਾ ਹੀ ਕੋਈ ਗੱਜ ਨੇ ਗੱਲ ਕੀਤੀ ਵਾਪਸ ਲਵੇ ਪਹਿਲਾਂ ਆਪਣਾ।
ਜੀ।
ਹੁਣ ਇਹਦੇ ਤੇ ਫੈਸਲਾ ਟਿਕਿਆ, ਜੇ ਉਹ ਫੈਸਲਾ ਲੈ ਲੈਣਗੇ ਵਾਪਸ ਤੇ ਉਹ ਵੀ ਵਾਪਸ ਲੈ ਲੈਣਗੇ, ਲੇਕਿਨ ਦੋਹੀਂ ਪਾਸੇ ਸਿਰਫ ਤਣਾਅ ਬਣਿਆ ਵਾ, ਹੋਣਾ ਹੋਣਾ ਕੁਛ ਨਹੀਂ।
ਜੀ। ਹੂੰ। ਜੀ। ਪੱਟੀ ਸਾਹਿਬ,
ਇਸ ਕਰਕੇ 20 ਦਿਨ ਦਾ ਟਾਈਮ ਹੋਰ ਮਿਲ ਗਿਆ ਵਾ ਸੁਖਬੀਰ ਸਿੰਘ ਬਾਦਲ ਨੂੰ।
ਬਿਲਕੁਲ, ਮੈਨੂੰ ਲੱਗਦਾ ਕਿ ਉੱਥੇ ਕੀ ਅੜਿਆ ਹੋਇਆ ਮਸਲਾ। ਇੱਕ ਅਹਿਮ ਟਿੱਪਣੀ ਇਸ ਮਸਲੇ ਨੂੰ ਲੈ ਕੇ ਵੀ ਕਰਦੇ ਚੱਲੀਏ। ਹਾਂ, ਸਿੱਖਾਂ ਦੇ ਬਹੁਤ ਸਾਰੇ ਧਾਰਮਿਕ ਸੰਸਥਾਨ ਜਿਹੜੇ ਹੈਗੇ ਆ, ਧਾਰਮਿਕ ਥਾਵਾਂ ਜਿਹੜੀਆਂ ਹੈਗੀਆਂ, ਉਹ ਪਾਕਿਸਤਾਨ ਦੇ ਵਿੱਚ ਵੰਡ ਵੇਲੇ ਰਹਿ ਗਈਆਂ ਸੀਗੀਆਂ। ਤਾਂ ਅੱਜ ਇੱਕ ਬੜੀ ਚਿੰਤਾਜਨਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਭਾਰਤ ਪਾਕਿਸਤਾਨ ਵਿਚਾਲੇ ਹਾਲਾਤ ਬਣੇ ਨੇ, ਉਹਨਾਂ ਕਰਕੇ ਐਸਜੀਪੀਸੀ ਨੇ ਆਪਣੇ ਤੌਰ ਤੇ ਕਹਿੰਦੇ ਫੈਸਲਾ ਲੈ ਲਿਆ ਕਿ 29 ਜੂਨ ਨੂੰ ਜਿਹੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਈ ਜਾਣੀ ਹੈ, ਉੱਥੇ ਜਥਾ ਨਹੀਂ ਭੇਜਿਆ ਜਾਵੇਗਾ। ਤਾਂ ਬਹੁਤ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਉਹ ਤਿਆਰੀ ਕਰੀ ਬੈਠੀਆਂ ਸੀਗੀਆਂ ਸ਼ਾਇਦ ਜਾਣ ਦੀ, ਪਰ ਜਿਹੜੇ ਹਾਲਾਤ ਬਣੇ ਨੇ ਉਹਨਾਂ ਨੂੰ ਦੇਖ ਕੇ ਐਸਜੀਪੀਸੀ ਕਹਿੰਦੇ ਕਿ ਆਪ ਮੁਹਾਰੇ ਫੈਸਲਾ ਲਿਆ ਸੀ ਕਿ ਜੰਗ ਵਰਗੇ ਹਾਲਾਤ ਨੇ ਦੋਹਾਂ ਮੁਲਕਾਂ ਵਿਚਾਲੇ, ਪਰ ਹਾਲਾਂਕਿ ਹੁਣ ਸਥਿਤੀ ਕਾਫੀ ਬਦਲੀ ਹੋਈ ਹੈ। ਤੁਹਾਡਾ ਇਸ ਬਾਰੇ ਕੀ ਸੋਚਣਾ ਹੈਗਾ ਕਿ ਇਹ ਜਥੇ ਨੂੰ ਭੇਜਣ ਤੋਂ ਰੋਕਣ ਦੀ ਜਿਹੜੀ ਕਾਰਵਾਈ ਹੈ, ਹਾਲਾਂਕਿ ਪਾਕਿਸਤਾਨ ਵਾਲੇ ਪਾਸੇ ਉਹ ਸਿੱਖ ਜਥੇਬੰਦੀਆਂ ਦੀ ਆਮਦ ਤੇ ਕੋਈ ਰੋਕ ਨਹੀਂ ਉਸ ਤਰੀਕੇ ਦੀ ਸੀਗੀ, ਪਰ ਫਿਰ ਵੀ ਮੁਲਕ ਪਹਿਲਾਂ ਹੁੰਦਾ, ਤਾਂ ਉਸ ਹਿਸਾਬ ਨਾਲ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਸਾਰੀ ਚੀਜ਼ ਨੂੰ?
ਵੇਖੋ, ਸ਼੍ਰੋਮਣੀ ਕਮੇਟੀ ਨੇ ਆਪਣੇ ਲੈਵਲ ਤੇ ਫੈਸਲਾ ਲਿਆ ਜੀ, ਭਾਰਤ ਸਰਕਾਰ ਕੋਲ ਬੰਦੇ ਭੇਜੇ ਹੋਣਗੇ, ਭਾਰਤ ਸਰਕਾਰ ਦਾ ਫੈਸਲਾ ਵੀ ਨਹੀਂ ਅਸੀਂ ਬੰਦ ਕੀਤੀ ਹੈ ਕੋਈ ਵੀ ਐਂਟਰੀ ਉੱਥੇ।
ਹੂੰ।
ਤੇ ਭਾਰਤ ਸਰਕਾਰ ਨੇ ਇੱਥੇ ਤੇ ਐਂਟਰੀ ਬੰਦ ਕੀਤੀ, ਤੇ ਜਿਹੜੀ ਤੁਸੀਂ ਆਪਣਾ ਵਪਾਰ ਕਰ ਰਹੇ ਹੋ ਗੁਜਰਾਤ ਚੋਂ, ਕਿਉਂ ਕਰ ਰਹੇ ਹੋ ਫਿਰ?
ਜੀ।
ਅਸੀਂ ਤੇ ਚਾਹੁੰਦੇ ਤੁਸੀਂ ਜਿਹੜਾ ਬਕਾਇਦਾ ਤੌਰ ਤੇ ਕਰਤਾਰਪੁਰ ਦਾ ਲਾਂਘਾ ਵੀ ਖੋਲੋ ਤੇ ਤੁਸੀਂ ਜਥੇ ਬੰਦ ਕਰ ਦਿੱਤੇ ਸਾਡੇ।
ਹੂੰ।
ਇਹਦੇ ਵਾਸਤੇ ਅਕਾਲੀ ਦਲ ਨੂੰ ਜੰਗ ਲੜਨੀ ਚਾਹੀਦੀ ਸੀ, ਇਹਦੇ ਤੇ ਵਾਸਤੇ ਰੌਲਾ ਪਾਉਣਾ ਚਾਹੀਦਾ ਸੀ, ਜਾ ਕੇ ਚਿੱਠੀਆਂ ਲਿਖਣੀ ਚਾਹੀਦੀਆਂ ਸੀ ਪ੍ਰਧਾਨ ਮੰਤਰੀ ਨੂੰ ਵੀ ਸਾਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਵੇ।
ਜੀ।
ਕਿਉਂ ਪਾਕਿਸਤਾਨ ਵੱਲੋਂ ਖੁੱਲ੍ਹਾ ਸੱਦਾ, ਜਦੋਂ ਮਰਜ਼ੀ ਆਓ,
ਹੂੰ।
ਸਾਡੇ ਕੋਲੋਂ ਕੋਈ ਦਿੱਕਤ ਨਹੀਂ ਹੈਗੀ। ਪਿਛਲੀ ਵਾਰੀ ਜਿੰਨੇ ਇਹਨਾਂ ਐਸਜੀਪੀਸੀ ਨੇ ਪਾਸਪੋਰਟ ਭੇਜੇ ਸੀਗੇ, ਸਾਰੇ ਮਤਲਬ ਵੀਜ਼ੇ ਲਾ ਦਿੱਤੇ ਸੀ, ਕੋਈ ਨਹੀਂ ਕੱਟਿਆ।
ਜੀ ਜੀ ਜੀ।
ਨਹੀਂ ਤੇ ਹਮੇਸ਼ਾ ਜੇ 10-15 ਕੱਟੇ ਜਾਂਦੇ ਤੇ ਨਿਖੇਧੀ ਕਰਦੇ ਹੁੰਦੇ ਸੀ, ਨਿਖੇਧੀ ਕਰਦੇ ਅਸੀਂ ਜੀ ਉਹਨਾਂ ਦੀ।
ਹੂੰ।
ਤੇ ਪਿਛਲੀ ਵੀ ਸ਼ਲਾਘਾ ਵੀ ਨਹੀਂ ਕੀਤੀ। ਫਿਰ ਜੇ ਲੜਾਈ ਦੋਵਾਂ ਦੇਸ਼ਾਂ ਦੇ ਆਪਸੀ ਬੈਠ ਕੇ ਬੰਦ ਕਰਾਤੀ, ਫਿਰ ਇਹ ਬੰਦ ਕਰਨ ਦੀ, ਜਥੇ ਬੰਦ ਕਰਨ ਦੀ ਲੋੜ ਕੀ, ਕਿਉਂ ਲੋੜ ਪੈ?
ਹੂੰ। ਜੀ ਜੀ।
ਇਹ ਤਰੱਦਰ ਚਾਹੀਦਾ ਸੀ ਅਕਾਲੀ ਦਲ ਨੂੰ ਕਰਨਾ, ਸ਼੍ਰੋਮਣੀ ਕਮੇਟੀ ਨੇ ਕੀਤਾ ਹੀ ਨਹੀਂ ਗਿਆ, ਇਹ ਮਿਲੇ ਨਹੀਂ ਕਿਸੇ ਨੂੰ ਜਾ ਕੇ।
ਹੂੰ।
ਇਸ ਕਰਕੇ ਉਹਨਾਂ ਦੇ ਸਕੱਤਰ ਨੂੰ ਬਿਆਨ ਦੇਣਾ ਪੈ ਗਿਆ ਵੀ ਅਸੀਂ ਜਥਾ ਨਹੀਂ ਭੇਜ ਰਹੇ।
ਜੀ।
ਉਹ ਵੀ ਬਿਆਨ ਵੀ ਗੋਲਮੋਲ ਆ, ਸਪਸ਼ਟ ਬਿਆਨ ਨਹੀਂ ਭੇਜਗਾ ਉਹਨਾਂ
ਹੂੰ। ਜੀ ਜੀ।
ਕਿ ਅਸੀਂ ਕੋਈ ਤਰੱਦਰ ਕੀਤਾ ਕਿ ਨਹੀਂ ਕੀਤਾ, ਅਸੀਂ ਜਾ ਕੇ ਐਮਬੈਸੀ ਨੂੰ ਮਿਲੇ ਕਿ ਨਹੀਂ ਮਿਲੇ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ
ਜੀ। ਭੱਟੀ ਸਾਹਿਬ, ਮੈਨੂੰ ਲੱਗਦਾ ਕਿ ਬੜੀ ਚਿੰਤਾ ਦੀ ਗੱਲ ਹੈ ਜੇ ਇਦਾਂ ਦੇ ਹਾਲਾਤ ਬਣੇ ਹੋਣ ਤਾਂ ਕੋਈ ਸੁਖਦ ਖਬਰ ਮਿਲ ਜਾਵੇ ਤਾਂ।
ਜੀ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਪਾਕਿਸਤਾਨ ਦੇ ਵਿੱਚ ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਵਾ।
ਜੀ ਜੀ। ਜੀ।
ਦੁਨੀਆ ਦੇ ਹੋਰ ਕਈ ਦੇਸ਼ਾਂ 'ਚ ਅੱਜ ਮਨਾਇਆ ਜਾ ਰਿਹਾ ਵਾ। ਕੋਈ ਜਿਹੜਾ ਅੱਜ ਦਾ ਦਿਹਾੜਾ 16 ਜੂਨ ਦਾ ਦਿਹਾੜਾ ਵਾ, ਇਹ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਫਿਕਸ ਆ।
ਜੀ।
ਤੇ ਜਿਹੜੀ ਇਹ ਕਰਦੇ ਨੇ ਉਹ ਕਦੀ 30 ਜੂਨ ਨੂੰ ਆ ਗਿਆ, 30 ਮਈ ਨੂੰ ਆ ਗਿਆ, ਕਦੀ 25 ਨੂੰ ਆ ਗਿਆ, ਕਦੀ 25 ਜੂਨ ਨੂੰ ਆ ਗਿਆ, ਕਦੀ ਇੱਦਾਂ ਰਹਿੰਦਾ।
ਜੀ। ਬਿਲਕੁਲ, ਇਹਦੇ ਬਾਰੇ ਵੀ ਇੱਕ ਅਲੱਗ ਡਿਬੇਟ ਹੈਗੀ ਹੈ ਕਿ ਨਾਨਕਸ਼ਾਹੀ ਕੈਲੰਡਰ ਹੋਣਾ ਚਾਹੀਦਾ ਜਾਂ ਦੂਸਰਾ ਕੈਲੰਡਰ ਹੋਣਾ ਚਾਹੀਦਾ, ਉਹਨੂੰ ਲੈ ਕੇ ਅਲੱਗ ਚਿੰਤਾ ਜਿਹੜੀ ਹੈ, ਚਰਚਾ ਜਿਹੜੀ ਅਲੱਗ ਤੌਰ ਤੇ ਚੱਲਦੀ ਆ ਰਹੀ ਹੈ। ਭੱਟੀ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਟਾਈਮ ਦਿੱਤਾ, ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ।
ਮਿਹਰਬਾਨੀ।
ਤਾਂ ਜਸਵੀਰ ਸਿੰਘ ਪੱਟੀ ਸਾਡੇ ਨਾਲ ਜੁੜੇ ਸੀ, ਤਮਾਮ ਮਸਲੇ ਤੇ ਗੱਲਬਾਤ ਕਰ ਰਹੀ ਸੀ। ਉਹਨਾਂ ਨੇ ਇੱਕ ਆਪਣੇ ਤੌਰ ਤੇ ਇੱਕ ਅਹਿਮ ਜਾਣਕਾਰੀ ਵੀ ਸਾਂਝੀ ਕੀਤੀ ਕਿ ਕਿਸ ਤਰੀਕੇ ਨਾਲ ਪੰਜਾਬ ਵਿੱਚ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਦੇ ਰਹੇ, ਖਾਸ ਕਰਕੇ ਜਿਹੜੀ ਸਰਕਾਰ ਅੱਜ ਪੰਜਾਬ ਦੀ ਮੌਜੂਦਾ ਧਿਰ ਦੇ ਉੱਪਰ ਸਵਾਲ ਖੜੇ ਕਰ ਰਹੀ ਹੈ, ਉਹਨਾਂ ਦੇ ਆਪਣੇ ਸਮੇਂ ਤੇ ਉਹਨਾਂ ਦੇ ਆਪਣੇ ਆਗੂਆਂ ਦਾ ਵੀ ਕਤਲ ਹੋਇਆ ਸੀ ਤੇ ਉਹ ਵੀ ਪੁਲਿਸ ਦੇ ਦੁਆਰਾ, ਤੇ ਉਹਦਾ ਇਨਸਾਫ ਨਹੀਂ ਦਵਾ ਸਕੇ ਸੀ। ਇੱਕ ਵੱਡਾ ਸਵਾਲ ਉਹਨਾਂ ਨੇ ਖੜਾ ਕੀਤਾ। ਨਾਲ ਦੀ ਨਾਲ ਜਿਹੜੀ ਇਸ ਵੇਲੇ ਚਰਚਾ ਛਿੜੀ ਹੋਈ ਹੈ ਕਿ ਇਹ ਲੱਚਰਤਾ ਕੀ ਬੰਦ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ, ਇਹਨੂੰ ਲੈ ਕੇ ਤੁਹਾਡੇ ਕਮੈਂਟ, ਤੁਹਾਡੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।